ਪੰਜਾਹ ਪੰਜਾਹ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਜਿਨ੍ਹਾਂ ਨੂੰ ਨਹੀਂ ਮੇਰੇ ਵੱਲੋਂ ਮਿਲਿਆ ਵੰਡਿਆ ਹੋਇਆ ਗਿਫਟ, ਤਾਂ ਇੱਕ ਸਾਲ ਦੇ ਅੰਦਰ ਪੰਜਾਹ ਪੰਜਾਹ ਹਜ਼ਾਰ ਦਵਾਂਗਾ। ਤਾਂ ਰਾਜਾ ਵੜਿੰਗ, ਦੱਸ ਦਈਏ ਕਿ ਕਾਂਗਰਸ ਦੇ ਪ੍ਰਧਾਨ ਨੇ ਪੰਜਾਬ ਦੇ ਔਰ ਅੰਮ੍ਰਿਤਾ ਵੜਿੰਗ ਦੇ ਪਤਨੀ ਪਤੀ ਨੇ। ਤਾਂ ਅੰਮ੍ਰਿਤਾ ਵੜਿੰਗ ਕਾਂਗਰਸ ਦੇ ਗਿੱਦੜਬਾਹਾ ਤੋਂ ਕੈਂਡੀਡੇਟ ਨੇ।
ਠੀਕ ਹੈ, ਕਈ ਰੋਜ਼
ਤਾਂ ਅਜਿਹੇ ਦੇ ਵਿੱਚ ਇਹ ਉਹਨਾਂ ਦੇ ਵੱਲੋਂ ਦਿੱਤਾ ਗਿਆ ਬਿਆਨ ਸੁਭਾਵਿਕ ਤੌਰ ਤੇ ਕੰਟਰੋਵਰਸੀ ਦਾ ਹਿੱਸਾ ਬਣ ਰਿਹਾ ਹੈ, ਯਾਨੀ ਕਿ ਇਸ ਤਰੀਕੇ ਦੇ ਨਾਲ ਲੁਭਾਇਆ ਜਾ ਰਿਹਾ ਹੈ ਵੋਟਰਾਂ ਨੂੰ। ਹਾਲਾਂਕਿ ਇਸ ਤੋਂ ਪਹਿਲਾਂ ਨੌਕਰੀਆਂ ਨੂੰ ਲੈ ਕੇ ਮਨਪ੍ਰੀਤ ਬਾਦਲ ਦਾ ਬਿਆਨ ਆਇਆ ਸੀ, ਜਿਸ ਤੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਔਰ ਹੁਣ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ।
ਜੇਲ੍ਹ ਚ ਆ ਗਏ,
ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਹੈ ਔਰ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਮੇਰੇ ਵੱਲੋਂ ਵੰਡਿਆ ਗਿਫਟ ਨਹੀਂ ਮਿਲਿਆ, ਇੱਕ ਸਾਲ ਦੇ ਅੰਦਰ ਦਵਾਂਗਾ।
ਦੇਵਾਂ ਤਾਂ ਪਿਓ ਦਾ ਪੁੱਤ। ਤੇ ਮਾੜੇ ਮੋਟੇ ਚੈੱਕ ਮਿਲੇ ਕਿ ਨਹੀਂ ਮਿਲੇ? ਤੁਸੀਂ ਕੋਈ ਦਿਹਾੜੀ ਕੀਤੀ ਸੀ ਮੇਰੇ? ਕੋਈ ਮੇਰਾ ਕੋਠਾ ਬਣਾਉਣਾ ਆਏ ਸੀ? ਅੱਜ ਤੱਕ ਤੁਹਾਡੀ ਉਮਰ ਸੱਠ ਸੱਠ ਸਾਲ ਦੀ ਹੋ ਗਈ, ਸੱਤਰ ਸੱਤਰ ਸਾਲ ਦੀ ਕਈਆਂ ਦੀ, ਕਦੇ ਕਿਸੇ ਨੇ ਸਿਰ ਦੀ ਜੂੰ ਦਿੱਤੀ ਹੈ ਕਿਸੇ ਲੀਡਰ ਨੇ ਆਪਦੇ ਨੇ? ਕਿਸੇ ਨੂੰ ਭਾਂਡੇ ਦਿੱਤੇ, ਕਿਸੇ ਨੂੰ ਕੁਛ ਦਿੱਤਾ, ਕੁਛ ਤਾਂ ਦਿੱਤਾ। ਕੋਈ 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 ਚੀਜ਼ ਲੈ ਕੇ ਆਇਆ ਵੀ ਆਹ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਆ? ਹਾਂ ਠੀਕ ਹੈ, ਕਈ ਰੁੱਸ ਗਈਆਂ ਵੀ ਸਾਨੂੰ ਨਹੀਂ ਮਿਲੇ, ਉਹਨਾਂ ਦਾ ਵਿਹਾਰ ਹੈ। ਜਿਹਨੂੰ ਨਹੀਂ ਮਿਲੇ ਉਹਨੂੰ ਡਬਲ। ਸੁਣ ਲਾ ਬਈ, ਉਹ ਤੇਰਾ ਹੱਕ ਨਹੀਂ ਸੀ ਭੈਣੇ, ਕੋਈ ਐਡਾ ਬਾਜ਼ਾਰ ਹੈ, ਕਈ ਵਾਰੀ ਡੱਬਾ ਵੰਡਦੇ ਵੰਡਦੇ ਰਹਿ ਜਾਂਦਾ ਹੈ। ਕੋਈ ਗੱਲ ਨਹੀਂ, ਉਹ ਤੇਰਾ, ਮੈਂ ਤੈਨੂੰ ਕੀ ਕਿਹਾ ਪਹਿਲਾਂ, ਉਹ ਹੱਕ ਨਹੀਂ ਸੀਗਾ ਵੀ ਮੇਰੇ ਆਪਣੇ ਲੇਬਰ ਕੀਤੀ ਸੀ ਮੈਂ ਵਾਅਦਾ। ਇਹਨਾਂ ਨੇ ਤਾਂ ਕਿਹਾ ਮੈਂ ਗਰੰਟੀ ਦੇਊਂਗਾ, ਮੈਂ ਤੁਹਾਨੂੰ ਕਦੇ ਨਹੀਂ ਕਿਹਾ ਮੈਂ ਚੈੱਕ ਦੇਊਂਗਾ। ਮੇਰੀ ਜੇਬ 'ਚ ਆ ਗਏ, ਮੈਂ ਵੰਡ ਤੇ। ਕਈ ਰਹਿ ਗਈਆਂ, ਸਾਡੇ ਬੰਦਿਆਂ ਨੇ ਗਲਤੀ ਕੀਤੀ, ਪਰ ਜਿਹਨੂੰ ਨਹੀਂ ਮਿਲਿਆ ਉਹਨੂੰ ਡਬਲ ਪੰਜਾਹ ਹਜ਼ਾਰ ਰੁਪਇਆ ਦੇਊਂਗਾ। ਇੱਕ ਸਾਲ ਖੜ ਜਾ, ਜੇ ਨਾ ਦੇਵਾਂ ਤਾਂ ਪਿਓ ਦਾ ਪੁੱਤ ਨਾ।
ਬਹੁਤ ਮੈਂ ਸਮਝਦਾ ਹੰਕਾਰ ਬੋਲ ਰਹੇ ਆ। ਇੰਨਾ ਹੰਕਾਰੀ ਨਹੀਂ ਹੋਣਾ ਚਾਹੀਦਾ ਵੀ ਸਾਡੇ ਕੈਂਡੀਡੇਟ ਤਿੰਨ ਵਾਰ ਜਿਹੜੇ ਲੋਕਾਂ ਨੇ ਗਿੱਦੜਬਾਹੇ ਨੇ ਜਿਤਾਇਆ ਹੋਵੇ। ਤੇ ਮੈਂ ਦੋ ਗੱਲਾਂ ਤੁਹਾਡੇ ਮੂਹਰੇ ਕਹਿਣੀਆਂ ਚਾਹੁੰਦਾ। ਪਹਿਲੀ, ਹੰਕਾਰ ਸਿਰ ਚੜ੍ਹ ਕੇ ਬੋਲ ਰਹੇ ਆ ਵੜਿੰਗ ਸਾਹਿਬ ਦੇ, ਤੇ ਉਹ ਇਹ ਕਹਿ ਰਹੇ ਆ ਕਿਸੇ ਮਾਂ ਭੈਣ ਨੇ ਕਿਤੇ ਥੱਲੇ ਉੱਥੇ ਪਿੰਡ 'ਚ ਬੈਠੇ ਉਹਨਾਂ ਨੂੰ ਪੁੱਛ ਲਿਆ ਵੀ ਮੈਨੂੰ ਚੈੱਕ ਨਹੀਂ ਮਿਲਿਆ। ਉਹਨੇ ਅੱਗਿਓਂ ਸਾਰਿਆਂ ਨੂੰ ਕਿਹਾ ਵੀ ਸੁਣ ਲਓ ਗੱਲ, ਤੁਸੀਂ ਮੇਰੇ ਘਰੇ ਦਿਹਾੜੀ ਕਰਨ ਆਏ ਸੀ? ਵੜਿੰਗ ਨੇ ਕਿਹਾ ਮੇਰੇ ਘਰੇ ਤੁਸੀਂ ਮੇਰਾ ਕੋਠਾ ਬਣਾਉਣ ਆਏ ਸੀ, ਮੇਰੀ ਕੋਠੀ ਬਣਾਉਣ ਆਏ ਸੀ ਜਿਹੜੇ ਤੁਹਾਨੂੰ ਚੈੱਕ ਦੇਵਾਂ? ਇਹ ਚੈੱਕ ਜੇ ਤੁਹਾਨੂੰ ਮੈਂ ਜਿਹਨੂੰ ਦੇ ਤੇ ਉਹਦਾ ਧੰਨਵਾਦ ਤਾਂ ਕੀ ਕਰਨਾ, ਸ਼ੁਕਰੀਆ ਕੀ ਕਰਨਾ, ਤੁਸੀਂ ਮੇਰੇ ਘਰੇ ਜੇ, ਇਹਦਾ ਮਤਲਬ ਇਹ ਆ ਵੀ ਜਿਹੜੇ ਐਮਐਲਏ ਬਣਾ ਕੇ ਉਹ ਇਹ ਕਹਿ ਰਿਹਾ ਵੀ ਮੇਰੇ ਘਰੇ ਕੰਮ ਕਰੋ ਆ ਕੇ, ਮੇਰੇ ਘਰੇ ਗੋਡੀ ਕਰੋ, ਮੇਰੇ ਘਰੇ ਸਫਾਈ ਕਰੋ, ਤਾਂ ਮੈਂ ਤੁਹਾਨੂੰ ਫੇਰ ਚੈੱਕ ਦਊਂਗਾ। ਇਹ ਗੱਲ ਉਹਨੇ ਕਹੀ, ਮੈਂ ਹੈਰਾਨ ਹੋ ਗਿਆ ਵੀ ਇੱਕ ਪੋਲੀਟੀਕਲ ਬੰਦਾ ਬਈ ਤੈਨੂੰ ਐਮਐਲਏ ਬਣਾਤਾ, ਤੈਨੂੰ ਆਪਣਾ ਗਿੱਦੜਬਾਹਾ ਵਾਲਿਆਂ ਨੇ ਸਿਰ ਤੇ ਬਿਠਾ ਲਿਆ ਤਿੰਨ ਵਾਰ, ਤੇ ਤੂੰ ਉਹਨਾਂ ਨੂੰ ਕਹਿਣਾ ਵੀ ਤੁਹਾਨੂੰ ਮੈਂ ਤਾਂ ਕੁਝ ਕਰੂੰਗਾ ਵੀ ਜੇ ਮੇਰੇ ਘਰੇ ਆ ਕੇ ਪੋਚਾ ਮਾਰੋਗੇ। ਪਰ ਅੱਜ ਬਿਲਕੁਲ ਰਾਜਾ ਵੜਿੰਗ ਸਾਹਿਬ ਇਸ ਗੱਲ ਦਾ ਜਵਾਬ ਦੇਣ ਵੀ ਤੁਸੀਂ ਪਹਿਲਾਂ ਆਪਣੇ ਵਾਈਫ ਨੂੰ ਟਿਕਟ ਦਿੱਤੀ, ਕਿਸੇ ਤੁਸੀਂ ਕਿਸੇ ਬੱਚੇ ਨੂੰ, ਕਿਸੇ ਗਰੀਬ ਨੂੰ, ਕਿਸੇ ਕਾਂਗਰਸ ਦੇ ਸਪੋਰਟਰ ਨੂੰ, ਮੈਂ ਤਾਂ ਬਾਰ-ਬਾਰ ਕਿਹਾ ਯਾਰ ਆਪਣੇ ਮਾਮਾ ਜੀ ਨੂੰ ਦੇ ਦਿੰਦੇ ਜਿਹੜਾ ਤੁਹਾਡੇ ਮੂਹਰੇ ਮੂਹਰੇ ਤੁਹਾਨੂੰ ਸਿਆਸਤ 'ਚ ਲੈ ਕੇ ਆਇਆ। ਤੁਸੀਂ ਕਿਸੇ ਹੋਰ ਕੌਣੀ ਵਰਗੇ ਜਾਂ ਜਿਹੜੇ ਵੀ ਇਹਨਾਂ ਦੇ ਨਾਲ ਕਾਂਗਰਸ ਦੀ ਇਹ ਮਤਲਬ ਅੱਗੇ ਅੱਗੇ ਕੰਪੇਨ ਕਰਦੇ ਰਹੇ, ਪੋਸਟਰ ਲਾਉਂਦੇ ਰਹੇ, ਬੈਨਰ ਲਾਉਂਦੇ ਰਹੇ, ਕਿਸੇ ਕਾਂਗਰਸੀ ਨੂੰ ਨਾ ਦੇ ਕੇ ਆਪਣੀ ਵਾਈਫ ਨੂੰ ਟਿਕਟ ਦਿੱਤੀ ਹੈ, ਘਰ ਵਾਲੀ ਨੂੰ। ਤੇ ਹੁਣ ਜਦੋਂ ਦੇਖ ਰਿਹਾ ਵੀ ਲੋਕ ਵੋਟ ਨਹੀਂ ਪਾ ਰਹੇ, ਲੋਕਾਂ ਨੂੰ ਇਹ ਗੱਲ ਕਹਿ ਰਹੇ ਆ ਵੀ ਤੁਹਾਨੂੰ ਕਾਹਦਾ ਕੰਮ ਦੇਣਾ ਸੀ, ਕਾਹਦੇ ਲਈ ਤੁਹਾਨੂੰ ਪੈਸੇ ਦੇਣੇ ਸੀ, ਕਿਸ ਚੀਜ਼ ਦੇ ਤੁਹਾਨੂੰ ਮੈਂ ਸਕੀਮਾਂ ਦੇਣੀਆਂ ਸੀ, ਤੁਸੀਂ ਮੇਰੇ ਘਰੇ ਕੰਮ ਕਰਨ ਆਏ ਸੀ।
ਤਾਂ ਬਿਆਨ ਆਇਆ ਹੈ ਔਰ ਸੁਣਿਆ ਸਪੀਚ ਦੇ ਵਿੱਚ, ਔਰ ਦੂਸਰੇ ਪਾਸੇ ravneet bittu ਨੇ ਸਵਾਲ ਚੁੱਕੇ ਨੇ। ਦੀਪਕ ਗਰਗ ਸਾਡੇ ਨਾਲ ਕਾਂਗਰਸ ਆਗੂ ਫੋਨ ਲਾਈਨ ਤੇ ਮੌਜੂਦ ਨੇ। ਗਰਗ ਸਾਹਿਬ, ਸਵਾਗਤ ਹੈ news eighteen punjab ਤੇ। ਚੁਣਾਵੀ ਪ੍ਰਚਾਰ ਚੱਲ ਰਿਹਾ ਹੈ ਤਾਂ ਅਜਿਹੇ ਦੇ ਵਿਚਾਲੇ ਰਾਜਾ ਵੜਿੰਗ ਦੀ ਇੱਕ ਕਲਿੱਪ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਹ ਹਜ਼ਾਰ ਦਵਾਂਗਾ, ਔਰ ਉਹਨਾਂ ਦੀ ਸ਼ਬਦਾਵਲੀ ਨੂੰ ਲੈ ਕੇ ਦੂਜੇ ਪਾਸੇ ravneet bittu ਸਵਾਲ ਚੁੱਕ ਰਹੇ ਨੇ।
ਹਾਂਜੀ ਮੈਮ, ਗੁਰਜੋਤ ਮੈਮ ਨਮਸਕਾਰ। ਮੈਮ, ਮੈਂ ਸਰ ਦੀ ਗੱਲ ਦਾ ਬਿਆ ਜਵਾਬ ਦੇਣਾ ਚਾਹੁੰਦਾ ਹਾਂ।
ਜੀ।
ਜਿਸ ਸਰ ਕਹਿ ਰਹੇ ਵੀ ਰਾਜਾ ਵੜਿੰਗ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ, ਤੁਸੀਂ ਮੈਨੂੰ ਦੱਸੋ ਇਸ ਤੇ ਹੰਕਾਰ ਵਾਲੀ ਕੀ ਗੱਲ ਹੈ? ਜੇ ਐਮਐਲਏ ਦਾ ਹੋਰ ਕੰਮ ਕੀ ਹੈ? ਜੇ ਕਿਸੇ ਜ਼ਰੂਰਤਮੰਦ ਬੰਦੇ ਦੀ ਐਮਐਲਏ ਨੇ ਮਦਦ ਕਰਤੀ, ਉਹ ਚ ਹੰਕਾਰ ਕੀ ਹੋਇਆ? ਜੇ ਕਿਸੇ ਨੂੰ ਦਵਾਈ ਬੂਟੀ ਲਈ ਕੋਈ ਪੈਸੇ ਦੇ ਤੇ ਉਹ ਚ ਕੀ ਹੰਕਾਰ ਹੋਇਆ? ਐਮਐਲਏ ਕਿਸ ਕਿਸ ਲਈ ਬਣਾਇਆ ਜਾਂਦਾ, ਤੁਸੀਂ ਦੱਸੋ। ਮੈਂ ਪੁੱਛਣਾ ਚਾਹੁੰਦਾ ਸਰ ਨੂੰ ਵੀ ਇਹ ਕਹਿ ਰਹੇ ਸਿਰ ਚੜ੍ਹ ਕੇ ਹੰਕਾਰ ਬੋਲ ਰਿਹਾ, ਇਹ ਚ ਹੰਕਾਰ ਵਾਲੀ ਕੀ ਗੱਲ ਹੈ?
ਹੂੰ ਨਹੀਂ, ਪੰਜਾਹ ਹਜ਼ਾਰ ਦਾ ਜ਼ਿਕਰ ਹੋ ਰਿਹਾ ਹੈ, ਤੁਸੀਂ ਦਵਾਈ ਬੂਟੀ ਦਾ ਹਾਲਾਂਕਿ ਜ਼ਿਕਰ ਕਰ ਰਹੇ ਹੋ ਗਰਗ ਸਾਹਿਬ, ਔਰ ਅਖੀਰ 'ਚ ਇਹ ਕਹਿ ਰਹੇ ਨੇ ਕਿ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਮੈਂ ਆਪ ਪੰਜਾਹ ਹਜ਼ਾਰ ਦੇਵਾਂਗਾ।
ਮੈਡਮ ਜੀ ਇਹ ਮੈਂ ਤੁਹਾਨੂੰ ਦੱਸਣਾ
ਤੁਹਾਨੂੰ ਲੱਗਦਾ ਹੈ ਕਿ ਇਲੈਕਸ਼ਨ ਬਿਲਕੁਲ ਆ ਗਿਆ ਨੇੜੇ, ਉਹਨਾਂ ਦੇ ਪਤਨੀ ਚੋਣ ਮੈਦਾਨ 'ਚ ਨੇ, ਔਰ ਜੋ ਇਸ ਤਰੀਕੇ ਦੇ ਨਾਲ ਉਹ ਵੋਟਰਾਂ ਨੂੰ ਕਹਿ ਰਹੇ ਨੇ, ਰਕਮ ਪੈਸੇ ਦੀ ਗੱਲ ਕਰ ਰਹੇ ਨੇ?
ਮੈਡਮ ਜਿਹੜੀ ਮੈਮ ਜਿਹੜੀ ਇਹ ਗੱਲ ਕਰ ਰਹੇ ਨਾ ਵੀ ਪਹਿਲਾਂ ਪੈਸੇ ਵੰਡੇ ਸੀ, ਇਹ ਵੰਡੇ ਸੀ, ਇਸ ਇਲੈਕਸ਼ਨ ਦਾ ਮੈਡਮ ਇਹ ਗੱਲ ਹੀ ਨਹੀਂ ਹੈਗੀ।
ਹੂੰ
ਤੁਸੀਂ ਨੂੰ ਪੁੱਛੋ ਵੀ ਜਿਹੜਾ ਇਹ ਬਿਆਨ ਆ ਮਤਲਬ ਕਦੋਂ ਦਾ ਬਿਆਨ ਆ ਸਰ ਦਾ? ਜਿਹੜੇ ਕੋਈ ਪੈਸੇ ਵੰਡਣ ਦੇ ਇਲਜ਼ਾਮ ਲਗਾ ਰਿਹਾ ਨਾ ਮੈਡਮ, ਇਹ ਜੇ ਕੋਈ ਇਸ ਟਾਈਮ ਤੇ ਕੋਈ ਇਲੈਕਸ਼ਨ ਪੈਸੇ ਵੰਡ ਰਿਹਾ ਤਾਂ ਇਲਜ਼ਾਮ ਲਗਾ ਸਕਦੇ, ਚੋਣ ਕਮਿਸ਼ਨ ਸ਼ਿਕਾਇਤ ਕਰ ਸਕਦੇ ਆ।
ਹੂੰ
ਪਰ ਜੇ ਕੋਈ ਐਮਐਲਏ ਕੋਲ ਕੋਈ ਚੀਜ਼ ਆ ਗਈ ਜੇ
ਤੁਸੀਂ ਇਹ ਕਹਿ ਰਹੇ ਹੋ ਕਿ ਕਲਿੱਪ ਪੁਰਾਣੀ ਹੈ ਇਹ? ਹਾਂਜੀ ਗਰਗ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਇਹ ਬਿਆਨ ਪੁਰਾਣਾ ਹੈ।
ਨਹੀਂ ਮੈਡਮ, ਬਿਆਨ ਇਹ ਹੁੰਦਾ, ਮੈਂ ਨਹੀਂ ਕਹਿੰਦਾ ਬਿਆਨ ਪੁਰਾਣਾ ਹੈ, ਪਰ ਜੇ ਐਮਐਲਏ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਆ ਗਿਆ, ਜੇ ਆਪਦੀ ਜੇਬ ਚੋਂ ਉਹਨੂੰ ਕੋਈ ਪੈਸੇ ਲਾ ਦੇ, ਕੀ ਵੱਡੀ ਗੱਲ ਹੈ?
ਹੂੰ ਅੱਛਾ।
ਮੇਰੇ ਵੀ ਸੱਟ ਵੱਜ ਗਈ ਸੀ ਮੈਡਮ, ਮੇਰੇ ਤੇ ਵੀ ਪੀਜੀਆਈ ਚ ਐਮਐਲਏ ਸਾਹਿਬ ਮੈਡਮ ਅੰਮ੍ਰਿਤਾ ਵੜਿੰਗ ਜੀ ਦੋ ਦਿਨ ਉੱਥੇ ਰਹੇ, ਉੱਥੇ ਜਿੰਨਾ ਖਰਚਾ ਸਾਰਾ ਉਹਨਾਂ ਦੇ ਕੋਲੋਂ ਕੀਤਾ, ਕਿਉਂਕਿ ਮੈਂ ਇਹਨਾਂ ਦਾ ਵਰਕਰ ਹਾਂ, ਬਾਰਾਂ ਸਾਲਾਂ ਤੋਂ ਕੰਮ ਕਰ ਰਿਹਾ।
ਹੂੰ ਹੂੰ
ਤੇ ਜੇ ਐਮਐਲਏ ਆਪਦੇ ਵਰਕਰ ਲਈ ਜਾਂ ਆਪਦੇ ਵੋਟਰ ਸਪੋਰਟਰ ਲਈ ਜੇ ਕੰਮ ਨਾ ਕਰੂਗਾ, ਹੈਲਪ ਨਾ ਕਰੂਗਾ, ਫਿਰ ਹੋਰ ਐਮਐਲਏ ਕਿਸ ਲਈ ਬਣਾਇਆ ਜਾਂਦਾ ਹੈ?
ਦੇਖੋ, ਅਸੀਂ ਬਿਆਨ ਸੁਣਵਾ ਰਹੇ ਹਾਂ, ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਇੱਕ ਜੋ ਦੱਸਿਆ ਜਾ ਰਿਹਾ ਕਿ ਇੱਕ ਵੋਟਰ ਉਹਨਾਂ ਨੂੰ, ਇੱਕ ਲੇਡੀ ਉੱਥੇ ਬੈਠੇ ਹੋਏ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਚੈੱਕ ਨਹੀਂ ਮਿਲੇ, ਤਾਂ ਉਹਨਾਂ ਨੇ ਫਿਰ ਇਹ ਕਿਹਾ ਕਿ ਤੁਸੀਂ ਮੇਰੇ ਘਰੇ ਕੀ ਕਰਨ ਆਏ ਸੀ ਜਾਂ ਕੋਠਾ ਬਣਾਉਣ ਆਏ ਸੀ, ਮੇਰਾ ਕੰਮ ਕਰਨ ਆਏ ਸੀ, ਇਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ। ਔਰ ਆਖਿਰ 'ਚ ਕਹਿੰਦੇ ਨੇ ਕਿ ਮੈਂ ਖੁਦ ਪੰਜਾਹ ਹਜ਼ਾਰ ਦੇਵਾਂਗਾ। ਤਾਂ ਕਿਵੇਂ ਇਸ ਨੂੰ ਇਹ ਦੇਖਿਆ ਜਾ ਸਕਦਾ ਹੈ ਕਿ ਮਦਦ ਕੀਤੀ ਜਾ ਰਹੀ ਹੈ।
ਮੈਡਮ ਮੈਡਮ, ਬਿਲਕੁਲ ਸੱਚ ਹੈ ਗੱਲ ਇਹ। ਇਸ ਗੱਲ 'ਚ ਗਲਤ ਵੀ ਕੀ ਹੈ ਵੀ ਜੇ ਆਪਣੇ ਘਰੇ ਕੋਈ ਨੇ ਕੋਈ ਕੰਮ ਨਹੀਂ ਕੀਤਾ, ਮੰਨ ਲਓ ਚਾਹੇ ਆਪਣੇ ਕੋਈ ਕੰਮ ਕਰਦਾ, ਘਰ ਕਰਦਾ, ਚਾਹੇ ਆਪਣੇ ਖੇਤਾਂ 'ਚ ਕਰਦਾ, ਆਪਾਂ ਜੇ ਉਹਦੀ ਮਦਦ ਕਰਤੀ ਬਿਨਾਂ ਗੱਲ ਤੋਂ, ਤੇ ਇਹ 'ਚ ਗਲਤ ਵੀ ਕੀ ਕਰਤਾ ਵੜਿੰਗ ਸਾਹਿਬ ਨੇ?
ਹੂੰ ਹੂੰ ਜੀ
ਜੇ ਕਿਸੇ ਨੂੰ ਜ਼ਰੂਰਤਮੰਦ ਨੂੰ ਕਿਸੇ ਨੂੰ ਦਵਾਈ ਬੂਟੀ ਦੀ ਜ਼ਰੂਰਤ ਪੈ ਗਈ, ਇਹ ਤਾਂ ਸੋਸ਼ਲ ਕੰਮ ਹੈ ਨਾ, ਇਹ ਤਾਂ ਐਮਐਲਏ ਦਾ ਕੰਮ ਹੈ।
ਹੂੰ
ਚਾਹੇ ਉਹ ਪੰਜਾਹ ਹਜ਼ਾਰ ਦੀ ਲੋੜ ਪੈ ਜਾਏ ਕੋਈ ਗਰੀਬ ਬੰਦੇ ਨੂੰ, ਕਿਸੇ ਨੂੰ ਲੱਖ ਦੀ ਲੋੜ ਵੀ ਹੋ ਸਕਦੀ ਹੈ, ਮਦਦ ਕੀਤੀ ਹੋਵੇ ਵੜਿੰਗ ਸਾਹਿਬ ਨੇ, ਪੰਜਾਹ ਹਜ਼ਾਰ ਦੀ ਕੋਈ ਗੱਲ ਨਹੀਂ।
ਹੂੰ
ਮੇਰੀ ਮੇਰੇ ਇਲਾਜ ਤੇ ਘੱਟੋ ਘੱਟ ਦੋ ਢਾਈ ਲੱਖ ਵੜਿੰਗ ਸਾਹਿਬ ਦਾ ਲੱਗ ਗਿਆ ਹੋਊਗਾ, ਹੋ ਸਕਦਾ। ਮੈਂ ਬਹੁਤ ਜ਼ੋਰ ਲਾਇਆ ਸਰ ਲੈ ਲਓ, ਪਰ ਨਹੀਂ ਲਿੱਤੇ। ਇਹ 'ਚ ਗਲਤ ਵੀ ਕੀ ਹੈ ਮੈਡਮ?
ਠੀਕ ਹੈ, ਠੀਕ ਹੈ ਜੀ, ਹੂੰ ਠੀਕ ਹੈ, ਠੀਕ ਹੈ, ਤੁਸੀਂ ਆਪਣਾ ਪੱਖ ਰੱਖਿਆ, ਬਹੁਤ ਬਹੁਤ ਸ਼ੁਕਰੀਆ ਜੀ।
ਹੋਰ ਐਮਐਲਏ ਦਾ ਕੰਮ ਵੀ ਕੀ ਹੈ? ਫਿਰ ਮੈਂ ਇੱਕ ਰਮਨੀਤ ਸਰ ਦਾ ਜਵਾਬ ਦੇਣਾ ਚਾਹੁੰਦਾ ਹਾਂ।
ਜੀ ਜੀ ਜੀ
ਰਮਨੀਤ ਸਰ ਕਹਿ ਰਹੇ ਵੀ ਰਾਜਾ ਵੜਿੰਗ ਨੇ ਉਹਦੇ ਘਰ ਵਾਲੇ ਨੂੰ ਟਿਕਟ ਦਿੱਤੀ, ਬਿਲਕੁਲ ਗਲਤ ਕਹਿ ਰਹੇ ਆ।
ਹੂੰ
ਮੈਂ ਗਵਾਹ ਖੁਦ, ਮੇਰਾ ਮੈਂ ਮੈਡਮ ਬਲਾਕ ਪ੍ਰਧਾਨ ਰਿਹਾ ਅੱਠ ਸਾਲ, ਹੁਣ ਮੈਂ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੈ।
ਹੂੰ ਹੂੰ
ਬੜਾ ਰਾਜਾ ਵੜਿੰਗ ਜੀ ਨੇ ਮੈਨੂੰ ਚਾਰ ਵਾਰ ਪੁੱਛਿਆ, ਦੀਪਕ ਤੂੰ ਇਲੈਕਸ਼ਨ ਲੜਨੇ ਆ, ਦੀਪਕ ਤੂੰ ਇਲੈਕਸ਼ਨ ਲੜਨੇ ਆ।
ਹੂੰ
ਉਹਨਾਂ ਦੀ ਵਾਈਫ ਨੇ ਵੀ ਪੁੱਛਿਆ, ਚਾਰ ਪੰਜ ਵਾਰ ਸਾਨੂੰ ਪੁੱਛਿਆ ਗਿਆ। ਵੜਿੰਗ ਸਾਹਿਬ ਨੇ ਹੋਰ ਵੀ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਪੁੱਛਿਆ, ਕੋਨੀ ਸਾਹਿਬ ਨੂੰ ਵੀ ਪੁੱਛਿਆ। ਜਿਹੜਾ ਕਹਿ ਰਿਹਾ ਪਰਿਵਾਰਵਾਦ ਟਿਕਟ ਦਿੱਤੀ ਹੈ, ਬਿਲਕੁਲ ਗਲਤ ਗੱਲ ਹੈ, ਸਰਾਸਰ ਗਲਤ ਹੈ।
ਹੂੰ ਹੂੰ
ਮੈਨੂੰ ਖੁਦ ਨੂੰ ਚਾਰ ਤੇ ਪੰਜ ਵਾਰ ਵੜਿੰਗ ਸਾਹਿਬ ਨੇ ਪੁੱਛਿਆ, ਉਹਨਾਂ ਦੀ ਵਾਈਫ ਕੋਲੇ ਬੈਠੇ ਸੀ।
ਠੀਕ ਹੈ ਜੀ। ਗਰਗ ਸਾਹਿਬ, ਥੋੜਾ ਸਮਾਂ ਹੈ ਘੱਟ ਹੈ ਔਰ ਗੱਲਬਾਤ ਵੀ ਵੈਸੇ ਪੂਰੀ ਹੋ ਗਈ ਹੈ। ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣ ਗੱਲਬਾਤ ਦੇ ਲਈ। ਤਾਂ ਕੁੱਲ ਮਿਲਾ ਕੇ ਇਸ ਤੇ ਸਪਸ਼ਟੀਕਰਨ ਦਿੱਤਾ ਗਿਆ ਹੈ ਦੀਪਕ ਗਰਗ। ਦੱਸਦੇ ਕਿ ਗਿੱਦੜਬਾਹਾ ਤੋਂ ਹੀ ਕਾਂਗਰਸ ਦੇ ਆਗੂ ਆਉਂਦੇ ਨੇ।